Aaj News Wala ਦੇ ਉੱਪਰ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। canada ਤੋਂ ਅੰਤਰਰਾਸ਼ਟਰੀ ਵਿਦਿਆਰਥੀ ਦਾਖਲਾ ਸੰਘ ਤੇ ਕੈਪ ਲਾਉਣ ਤੋਂ ਬਾਅਦ ਇੱਕ ਵੱਡਾ ਖੁਲਾਸਾ Universities Canada ਵੱਲੋਂ ਕੀਤਾ ਗਿਆ। ਇੱਕ ਚੌਂਕਾਉਣ ਵਾਲੇ ਆંકੜੇ ਨਿਕਲ ਕੇ ਇਸ ਵਕਤ ਸਾਹਮਣੇ ਆਏ ਨੇ। ਯੂਨੀਵਰਸਿਟੀਆਂ ਨੇ canada ਦਾ ਜਿੱਥੇ ਕਹਿਣਾ ਹੈ ਕਿ canada ਤੋਂ ਬਾਹਰਲੇ ਵਿਦਿਆਰਥੀਆਂ ਦਾ ਦਾਖਲਾ ਇਸ ਸਾਲ ਅੰਤਰਰਾਸ਼ਟਰੀ ਵਿਦਿਆਰਥੀ ਵੀਜ਼ਿਆਂ ਤੇ ਫੈਡਰਲ ਸਰਕਾਰ ਦੁਆਰਾ ਨਿਰਧਾਰਤ ਸੀਮਾ ਤੋਂ ਹੇਠਾਂ ਆ ਗਿਆ। ਆਵਾਸ ਮੰਤਰੀ ਨੇ ਰਿਹਾਇਸ਼, ਸਿਹਤ ਸੰਭਾਲ ਤੇ ਹੋਰ ਸੇਵਾਵਾਂ ਦਾ ਦਬਾਅ ਦਾ ਹਵਾਲਾ ਦਿੰਦੇ ਹੋਏ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਤੇਜ਼ੀ ਨਾਲ ਵਾਧੇ ਨੂੰ ਰੋਕਣ ਲਈ ਜਨਵਰੀ ਵਿੱਚ ਇੱਕ ਕੈਪ ਦਾ ਐਲਾਨ ਕੀਤਾ ਸੀ। ਨਵੀਂ ਨੀਤੀਆਂ ਵਿਦਿਆਰਥੀ ਵੀਜ਼ਾ ਅਰਜ਼ੀਆਂ ਦੀ ਗਿਣਤੀ ਨੂੰ ਸੀਮਤ ਕਰਦੀ ਹੈ, ਜਿਸ ਨੂੰ ਸਰਕਾਰ ਪ੍ਰਤੀਕਿਰਿਆ ਦੇ ਲਈ ਸਵੀਕਾਰ ਕਰੇਗੀ ਅਤੇ ਇਹ ਉਮੀਦ ਕੀਤੀ ਜਾਂਦੀ ਹੈ ਕਿ ਪਿਛਲੇ ਸਾਲ ਦੇ ਮੁਕਾਬਲੇ ਦੋ ਹਜ਼ਾਰ ਚੌਵੀ ਵਿੱਚ ਵਿਦਿਆਰਥੀਆਂ ਦੀ ਗਿਣਤੀ ਦੇ ਅੰਦਰ ਪੈਂਤੀ ਪਰਸੈਂਟ ਕਮੀ ਆਵੇਗੀ। Universities Canada ਦੇ ਪ੍ਰਧਾਨ ਗੈਬਰੀਅਲ ਮਿਲਰ ਦਾ ਕਹਿਣਾ ਹੈ ਕਿ ਇਹ ਤਬਦੀਲੀਆਂ ਅਸਲ ਵਿੱਚ ਸਰਕਾਰ ਦੀ ਭਵਿੱਖਬਾਣੀ ਨਾਲੋਂ ਵੱਡੀਆਂ ਹੋਣਗੀਆਂ ਅਤੇ ਸਕੂਲਾਂ ਨੂੰ ਵੱਡਾ ਵਿੱਤੀ ਨੁਕਸਾਨ ਵੀ ਹੁਣ ਝੱਲਣਾ ਪਵੇਗਾ। ਉਹ ਕਹਿੰਦੇ ਨੇ ਕਿ ਕੈਪ ਨੇ ਸੰਭਵੀ ਵਿਦਿਆਰਥੀਆਂ ਦੇ ਲਈ ਅਨਿਸ਼ਚਿਤਤਾ ਪੈਦਾ ਕੀਤੀ ਹੈ ਅਤੇ ਇਮੀਗ੍ਰੇਸ਼ਨ ਵਿਭਾਗ ਦੀ ਵੀਜ਼ਾ ਪ੍ਰਤੀਕਿਰਿਆ ਵਿੱਚ ਵਿਰਾਮ, ਜਦੋਂ ਕਿ ਸਰਕਾਰ ਦੁਆਰਾ ਕੈਪ ਲਾਗੂ ਕੀਤੀ ਗਈ ਸੀ, ਨੇ ਵਿਦਿਆਰਥੀਆਂ ਨੂੰ ਕਿਤੇ ਹੋਰ ਦੇਖਣ ਲਈ ਪ੍ਰੇਰਿਤ ਕੀਤਾ ਹੋ ਸਕਦਾ ਹੈ। ਮਿਲਰ ਨੇ ਇਹ ਗੱਲ ਵੀ ਆਖੀ ਹੈ ਕਿ ਪੂਰੇ ਪ੍ਰਭਾਵ ਉਦੋਂ ਤੱਕ ਸਪਸ਼ਟ ਨਹੀਂ ਹੋਣਗੇ ਜਦੋਂ ਤੱਕ ਸਕੂਲ ਇਹ ਨਹੀਂ ਦੇਖਦੇ ਕਿ ਸਤੰਬਰ ਵਿੱਚ ਕਿੰਨੇ ਵਿਦਿਆਰਥੀ ਆਉਂਦੇ ਨੇ। ਸੋ ਕੈਨੇਡੀਅਨ ਪ੍ਰੈਸ ਦੁਆਰਾ ਇਹ ਰਿਪੋਰਟ ਜਿੱਥੇ ਪਹਿਲੀ ਵਾਰ ਅਗਸਤ ਦੇ ਵਿੱਚ ਪ੍ਰਕਾਸ਼ਿਤ ਕੀਤੀ ਗਈ ਸੀ। ਸੋ ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਵਿੱਚ canada ਦੇ ਅੰਦਰ ਸਕੂਲ ਦਾ ਇਨਫਰਾਸਟ੍ਰਕਚਰ ਕਿਵੇਂ ਕੰਮ ਕਰੇਗਾ। ਕਿਤੇ ਨਾ ਕਿਤੇ ਜਦੋਂ ਨਵੇਂ ਵਿਦਿਆਰਥੀਆਂ ਦਾ ਆਗਮਨ ਬੰਦ ਹੋ ਜਾਵੇਗਾ ਤਾਂ ਇਸ ਨਾਲ ਇਸ ਇੰਡਸਟਰੀ ਦੇ ਵਿੱਚ ਵੀ ਵੱਡਾ ਘਾਟਾ ਹੋਵੇਗਾ ਤੇ ਉੱਧਰ ਹੀ ਸੱਤਰ ਹਜ਼ਾਰ ਤੋਂ ਵਧੇਰੇ ਵਿਦਿਆਰਥੀਆਂ ਦੇ ਵਰਕ ਵੀਜ਼ੇ ਖਤਮ ਹੋਣ ਤੋਂ ਬਾਅਦ ਕਿਤੇ ਨਾ ਕਿਤੇ canada ਦੇ ਅੰਦਰ ਕਈ ਇਸ ਤਰ੍ਹਾਂ ਦੇ ਕਾਰੋਬਾਰ ਤੇ ਕੰਮ ਜਿਨ੍ਹਾਂ ਨੂੰ ਬ੍ਰੇਕਾਂ ਪੈ ਜਾਣਗੀਆਂ, ਜਿਸ ਦੇ ਨਾਲ ਇਹ ਕਾਰੋਬਾਰ ਅੱਜ ਵੱਧ ਫੁੱਲ ਰਹੇ ਨੇ, ਉਹ ਸਾਰੇ ਕਾਰੋਬਾਰ ਵੀ ਬੰਦ ਹੋ ਜਾਣਗੇ। ਇਹ ਉੱਥੇ ਹੀ ਪੰਜਾਬ ਦੇ ਵਿੱਚ ਵੀ ਕਈ ਇਸ ਤਰ੍ਹਾਂ ਦੇ ਵੱਡੇ ਆਈਲੈਟ ਸੈਂਟਰਾਂ ਤੋਂ ਲੈ ਕੇ ਵੱਡੇ ਐਜੂਕੇਸ਼ਨ ਡਿਪਾਰਟਮੈਂਟ ਨਾਲ ਜੁੜੇ ਹੋਏ ਕਿੱਤੇ ਉਹ ਵੀ ਬੈਕ ਡਾਊਨ ਆ ਚੁੱਕੇ ਨੇ ਤੇ ਇਸ ਕੈਪ ਨੇ ਕਈ ਲੋਕਾਂ ਨੂੰ ਬੇਰੁਜ਼ਗਾਰ ਵੀ ਕਰ ਦਿੱਤਾ ਹੈ। ਪਰ ਮੌਜੂਦਾ ਸਥਿਤੀ canada ਦੀ ਜੋ ਇਸ ਵਕਤ ਬਣੀ ਹੋਈ ਹੈ, ਉਸ ਨੂੰ ਦੇਖਦੇ ਹੋਏ justin trudeau ਦੀ ਸਰਕਾਰ ਨੇ ਇਹ ਫੈਸਲਾ ਲਿਆ ਤੇ ਇਹ ਫੈਸਲੇ ਦੇ ਨਾਲ ਕਈ ਲੋਕਾਂ ਨੂੰ ਜਿੱਥੇ ਫਾਇਦਾ ਤੇ ਕਈ ਲੋਕਾਂ ਨੂੰ ਵੱਡਾ ਵਿੱਤੀ ਘਾਟਾ ਵੀ ਹੋਣਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰ ਦੇਖਣੀ, ਸੁਣਨੀ, ਪੜ੍ਹਨੀ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।